ਗਗਨ, ਗਗਨ।
ਖੇਡਣ ਦੇ ਦਿਨ ਚਾਰ ਨੀ ਮਾਈ ਮੇਰੇ, ਖੇਡਣ ਦੇ ਦਿਨ ਚਾਰ। ਹੋ ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ।
ਪਹਿਲਾ ਦਿਨ ਪੱਟ ਦੇ ਪੰਘੂੜੇ ਵਿੱਚ ਝੂਟਦੀ ਦਾ ਪਲ ਵਿੱਚ ਗੁਜ਼ਰ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਦੀ ਮੰਮਾ। ਮੇਰੀ ਬੇਟੀ ਦੀ ਮੈਰਿਜ ਹੈ, ਦਿਨ ਭਾਗਾਂ ਵਾਲਾ ਆਇਆ ਹੈ। ਮੈਨੂੰ ਬਹੁਤ ਚਾਅ ਹੈ, ਖੁਸ਼ੀ ਹੈ। ਮੈਂ ਉਹਨਾਂ ਬਾਰੇ ਬਹੁਤ ਕੁਝ ਸੋਚਿਆ ਸੀ, ਕਦ ਬੱਚੇ ਜਵਾਨ ਹੋਣਗੇ ਤਾਂ ਮੈਂ ਇਹਨਾਂ ਦੀ ਮੈਰਿਜ ਕਰਾਂਗੀ। ਉਹ ਅੱਜ ਉਹ ਦਿਨ ਆ ਗਿਆ ਹੈ। ਇੱਦਾਂ ਦੀ ਬੇਟੀ ਪਰਮਾਤਮਾ ਹਰ ਕਿਸੇ ਨੂੰ ਦੇਵੇ। ਬੇਟੀ ਬਹੁਤ ਹੀ ਨੇਕ ਹੈ, ਬਹੁਤ ਚੰਗੀ ਹੈ, ਇੰਟੈਲੀਜੈਂਟ ਹੈ, ਪੜ੍ਹਨ ਨੂੰ ਵੀ ਬਹੁਤ ਵਧੀਆ ਹੈ। ਸਾਨੂੰ ਕਦੀ ਵੀ ਅੱਜ ਤੱਕ ਉਹਨੇ ਦੁੱਖ ਨਹੀਂ ਦਿੱਤਾ, ਕਦੀ ਕੁਛ ਮੰਗਿਆ ਨਹੀਂ। ਅੱਜ ਅਸੀਂ ਆਪਣੀ ਮਰਜ਼ੀ ਨਾਲ ਖੁਸ਼ੀ ਹਾਂ। ਪ੍ਰਿੰਦਰ ਵੀ ਬਹੁਤ ਚੰਗਾ ਹੈ। ਜਦ ਸਾਨੂੰ ਉਹਦਾ ਰਿਸ਼ਤਾ ਆਇਆ, ਅਸੀਂ ਦੇਖਿਆ, ਫੋਟੋ 'ਤੇ ਹੀ ਉਹਦਾ ਰਿਸ਼ਤਾ ਕਰਤਾ। ਬਹੁਤ ਮੁੰਡਾ ਚੰਗਾ ਹੈ, ਸੁਭਾਅ ਵੀ ਚੰਗਾ ਹੈ, ਪਰਿਵਾਰ ਵੀ ਬਹੁਤ ਵਧੀਆ ਹੈ। ਇਹਨਾਂ ਨੂੰ ਮਾਲਕ ਬਹੁਤ ਖੁਸ਼ੀਆਂ ਦੇਵੇ।
ਮਾਣ ਰਹੇ ਤੇਰੀ ਪੱਗ ਦਾ, ਲੱਜ ਰਿਸ਼ਤੇ ਦੀ ਪਾਲੀ ਏ। ਤੂੰ ਹੀ ਰਹੇ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਲੀ ਏ। ਮਾਣ ਰਹੇ ਤੇਰੀ ਪੱਗ ਦਾ, ਲੱਜ ਰਿਸ਼ਤੇ ਦੀ ਪਾਲੀ ਏ। ਤੂੰ ਹੀ ਰਹੇ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਲੀ ਏ। ਤੂੰ ਹੀ ਰਹੇ ਤੋਰ ਬਾਬਲਾ, ਸਾਨੂੰ ਰਤਾ ਵੀ ਨਾ।
ਗਗਨਦੀਪ ਕੌਰ ਜਿਹੜੀ ਹੈ, ਇਹ ਮੇਰੀ ਬੇਟੀ ਵੱਡੀ ਹੈ ਸਭ ਤੋਂ, ਇੱਕ ਬੇਟਾ ਛੋਟਾ। ਇਹ ਬੇਟੀ ਦਾ ਜਨਮ ਨੌ ਦੋ ਛਿਆਨਵੇਂ ਨੂੰ ਹੋਇਆ ਸੀਗਾ। ਬਚਪਨ ਤੋਂ ਹੀ ਇਹ ਭੈਣ ਭਰਾ ਆਪਸ ਵਿੱਚ ਬਹੁਤ ਸ਼ਰਾਰਤੀ ਰਹੇ ਨੇ। ਕਦੀ ਬੇਟੀ ਨੇ ਮੇਰੇ ਕੋਲ ਆ ਕੇ ਸ਼ਿਕਾਇਤ ਕਰਨੀ ਕਿ ਮੇਰੀ ਇਹਨੇ ਆਹ ਚੀਜ਼ ਲੁਕੋ ਲਈ, ਕਦੀ ਬੇਟੇ ਨੇ ਕਹਿਣਾ ਕਿ ਡੈਡੀ ਮੇਰੀ ਆਹ ਚੀਜ਼ ਲੁਕੋ ਲਈ। ਮੈਂ ਮੈਨੂੰ ਕਈ ਵਾਰੀ ਇਹਨੇ ਕਹਿਣਾ ਕਿ ਸ਼ਾਇਦ ਬੇਟੀ ਕਰਕੇ ਵੀ ਮੈਨੂੰ ਘੱਟ ਕਰਦੇ ਆ ਪਿਆਰ, ਪਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਬੇਟੀ ਨਹੀਂ, ਤੂੰ ਬੇਟੀ ਨਹੀਂ, ਮੇਰਾ ਬੇਟਾ ਹੀ ਹੈ। ਔਰ ਮੈਂ ਹੁਣ ਤੱਕ ਬੇਟੀ ਨੂੰ ਬੇਟਾ ਹੀ ਸਮਝਿਆ, ਬੇਟੀ ਬੇਟੇ ਵਿੱਚ ਕੋਈ ਫਰਕ ਨਹੀਂ ਰੱਖਿਆ। ਮੈਨੂੰ ਬੇਟੀ ਦੀ ਇੱਕ ਗੱਲ ਯਾਦ ਆ ਕਿ ਜਦੋਂ ਇਹਦੀ ਉਮਰ ਕਰੀਬ ਮੇਰੇ ਖਿਆਲ ਦੋ ਕੁ ਸਾਲ ਦੀ ਹੋਣੀ ਹੈ ਅਤੇ ਅਸੀਂ ਪਟਿਆਲੇ ਰਹਿੰਦੇ ਸੀਗੇ। ਉਸ ਟਾਈਮ ਮੈਂ ਜ਼ਿਆਦਾ ਸਾਈਕਲ ਦੀ ਵਰਤੋਂ ਹੀ ਕਰਦਾ ਸੀਗਾ ਅਤੇ ਬਸ ਜਦੋਂ ਆਉਣਾ, ਇਹਨੂੰ ਸ਼ੌਂਕ ਸੀ, ਮੈਂ ਸਾਈਕਲ ਦੇ ਅੱਗੇ ਟੋਕਰੀ ਲਵਾਈ ਹੁੰਦੀ ਸੀ, ਇਹਨੂੰ ਮੈਂ ਵਿੱਚ ਬਿਠਾ ਲੈਣਾ ਅਤੇ ਜਦੋਂ ਵੀ ਇਹਨੇ ਮੇਰੇ ਕੋਲ ਆਉਣਾ, ਮੈਨੂੰ ਕਹਿਣਾ ਡੈਡੀ ਵੀ ਮੈਂ ਸਾਈ ਮੈਨੂੰ ਸਾਈਕਲ ਦੇ ਅੱਗੇ ਬਿਠਾਓ। ਸਾਈਕਲ 'ਤੇ ਛੋਟੀ ਜਿਹੀ ਜਿਹੜੀ ਸੀਟ ਲੱਗੀ ਹੁੰਦੀ ਹੈ, ਉਹਦੇ ਉੱਪਰ ਬਿਠਾ ਕੇ ਇਹਨੂੰ ਲਿਜਾਣਾ ਕਰਨਾ।
ਛੱਡ ਜਾਣਾ ਵੇੜਾ ਤੇਰਾ, ਮਾਰਨੀ ਉਡਾਰੀ ਏ। ਤੇਰੇ ਘਰ ਵਾਲੀ ਕਿੱਥੇ ਹੋਣੀ ਸਰਦਾਰੀ ਏ। ਤੱਤੀ ਵਾ ਨਾ ਲੱਗਣ ਦਿੱਤੀ, ਧੀ ਤੂੰ ਨਾਜ਼ਾਂ ਨਾਲ ਪਾਲੀ ਏ।
ਨਿੱਕੇ ਹੁੰਦੇ ਅਸੀਂ ਟੀ ਵੀ ਦੇ ਰਿਮੋਟ ਪਿੱਛੇ ਬਹੁਤ ਲੜਦੇ ਸੀਗੇ। ਹੁਣ ਕਿਸੇ ਦਿਨ ਮਤਲਬ ਇਹ ਛੁੱਟੀ ਕਰ ਲੈਂਦੀ ਸੀ ਸਕੂਲ ਤੋਂ ਅਤੇ ਮੈਨੂੰ ਬੜਾ ਜੈਲਸ ਫੀਲ ਹੁੰਦਾ ਸੀਗਾ, ਇਹਨੇ ਇਕੱਲੀ ਬਹਿ ਕੇ ਇਹਨੇ ਟੀ ਵੀ ਦੇਖਣਾ ਆ, ਅਤੇ ਮੈਂ ਰਿਮੋਟ ਬਸਤੇ ਵਿੱਚ ਪਾ ਕੇ ਸਕੂਲ ਲੈ ਜਾਂਦਾ ਸੀ। ਅਤੇ ਇੱਕ ਵਾਰੀ ਇਹਨੇ ਇੱਦਾਂ ਹੀ ਮੈਨੂੰ ਫੜ ਲਿਆ ਸਕੂਲੋਂ ਆਉਂਦੇ ਹੋਏ, ਮਤਲਬ ਜਦੋਂ ਮੈਂ ਬਸਤਾ ਖੋਲ੍ਹਿਆ, ਟਿਫਨ ਟੁਫਨ ਇਹਨੇ ਮੈਨੂੰ ਦੇਖ ਲਿਆ ਅਤੇ ਉਦੋਂ ਸਾਡੀ ਬਹੁਤ ਲੜਾਈ ਹੋਈ। ਬੈਸਟ ਵਿਸ਼ਿਜ਼, ਮੈਂ ਦੁਆ ਦਿੰਦਾ ਕਿ ਇਹ ਦੋਵੇਂ ਖੁਸ਼ ਰਹਿਣ ਅਤੇ ਚੜ੍ਹਦੀ ਕਲਾ 'ਚ ਰਹਿਣ।
ਤੁਰਨਾ ਪਿਆ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ ਹੈ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀ ਵੇ ਸਾਨੂੰ ਮੁੜਨਾ ਪਿਆ ਹੈ, ਓਨੀ ਰਾਹੀ ਵੇ ਸਾਨੂੰ ਮੁੜਨਾ ਪਿਆ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। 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 ਹਾਏ ਰੱਬਾ ਵੇ ਸਾਨੂੰ ਤੁਰਨਾ।